ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀ ਜੀ ਮੌੜ ਮੰਡੀ ਦੇ ਕੋਲੇ ਪਿੰਡ ਹੈ ਇਹ maiser khana, ਜਿੱਥੇ ਆਪਣਾ Manjinder cloth house ਦਾ ਇਹ ਸ਼ੋਰੂਮ ਹੈ ਕੱਪੜੇ ਦਾ ਆਪਣੇ ਕੋਲੇ। ਤੇ ਮੌੜ ਮੰਡੀ ਦੇ ਲਾਗੇ ਪਿੰਡ ਹੈ ਵੀਰ ਜੀ ਇਹ, ਜ਼ਿਲ੍ਹਾ ਆਪਣਾ ਬਠਿੰਡਾ ਰਹਿ ਜਾਂਦਾ ਹੈ। ਵੀਰ ਜੀ ਆਪਾਂ ਗਰਮੀਆਂ ਆ ਗਈਆਂ, ਹੁਣ ਫਰਕ ਪੈ ਗਿਆ ਰੁੱਤ ਦਾ, ਗਰਮੀ ਹੋ ਗਈ ਤੇ ਇਹ ਗਰਮੀਆਂ ਨੂੰ ਆਪਾਂ ਮੁੱਖ ਰੱਖਦੇ ਹੋਏ ਨਾ ਆਪਾਂ ਕੱਪੜਾ ਆਇਆ ਹੈ ਕਾਟਨ ਵਗੈਰਾ ਜਾਂ ਹੋਰ ਗਰਮੀ ਵਾਲੇ ਕੱਪੜੇ ਬਹੁਤ ਵਧੀਆ ਮੋਟੀ ਪੱਧਰ ਤੇ ਆਪਣੇ ਕੋਲੇ ਆ ਗਏ ਵੀਰ ਜੀ। ਵਧੀਆ ਭਾਅ ਨਾਲ ਵਧੀਆ ਕੁਆਲਿਟੀ ਦਾ ਕੱਪੜਾ ਆਪਾਂ ਲੈ ਕੇ ਆਏ ਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ, ਸਾਰੀ ਵੈਰਾਈਟੀ ਦਿਖਾਉਨੇ ਆ ਆਪਾਂ ਤੇ ਵੀ ਕਿਹੋ ਜਿਹੀ ਵੈਰਾਈਟੀ ਹੈ, ਕੀ ਰੇਟ ਹੈ। ਵਧੀਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਰ ਜੀ ਵੀਡੀਓ ਨੂੰ ਜ਼ਰੂਰ ਦੇਖਿਓ, ਇੱਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ ਵੀ ਕਿਹੋ ਜਿਹੀ ਕੁਆਲਿਟੀ ਹੈ ਤੇ ਕੀ ਰੇਟ ਹੈ ਚੀਜ਼ ਦਾ ਇਹ। ਤੇ ਆਓ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਰ ਜੀ ਜ਼ਰੂਰ ਦੇਖਿਆ ਕਰੋ ਕੱਪੜੇ ਨੂੰ, ਤਾਂ ਕਿ ਪਤਾ ਲੱਗਦਾ ਰਹੇ। ਦਿਖਾਓ ਸਾਰਾ ਕੱਪੜਾ ਦੇਖ ਲਓ ਵੀ ਆਹ ਸਾਰਾ ਕੱਪੜਾ ਆਪਣੇ ਕੋਲੇ, ਆਹ ਗਰਮੀਆਂ ਦਾ ਕੱਪੜਾ ਹੁਣ ਆ ਗਿਆ ਆਪਣੇ ਕੋਲ, ਦੁਪੱਟਾ ਸ਼ੂਟ, ਆਲ ਓਵਰ, ਚੁੰਨੀਆਂ, ਦੁਪੱਟੇ ਸਭ ਕੁਝ ਵੀ ਜੀ ਆਪਣੇ ਕੋਲੇ, ਲੀਚੀ ਬੀਚੀ, ਕੁੜਤੇ ਪਜਾਮੇ ਬਹੁਤ ਵੱਡੀ ਮੋਟੀ ਪੱਧਰ ਤੇ ਆਇਆ ਆਪਣੇ ਕੋਲੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਰੇਟ ਕੀ ਚੱਲੂਗਾ ਐਤਕੀ, ਕੀ ਗੱਲਬਾਤ ਹੈ, ਕੀ ਕੁਆਲਿਟੀ ਹੈ ਆਪਣੇ ਕੋਲੇ। ਤੇ ਇੱਕ ਤਾਂ ਆਪਾਂ ਪੈਰਿਸ ਬੂਟੀ ਤਾਂ ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਪਤਾ ਪੈਰਿਸ ਬੂਟੀ ਆਹ ਹੈਗੀ ਸਵਾ ਤਿੰਨ ਸੌ ਰੁਪਏ। ਆਪਣੇ ਕੋਲੇ ਮਾਲ ਬਹੁਤ ਵੱਡੀ ਪੱਧਰ ਤੇ ਪਿਆ ਆਪਣੇ ਕੋਲੇ, ਜੇ ਕਿਸੇ ਨੂੰ ਲੋੜ ਹੋਵੇ ਤਾਂ ਲਿਜਾ ਸਕਦਾ ਹੈ। ਇੱਕ ਵੀਰ ਜੀ ਆਪਣੇ ਕੋਲੇ ਆਹ ਮਾਲ ਆਇਆ, ਦੇਖੋ ਚੈੱਕ ਕਰੋ, ਆਪਣੇ ਕੋਲੇ ਹੁਣੀ ਮਾਲ ਆਇਆ ਇਹ। ਇਹ ਪਿਛਲੀ ਵਾਰ ਵੀ ਬਹੁਤ ਵਿਕਿਆ ਸੀ, ਇਹ ਪੈਰਿਸ ਬੂਟੀ ਹੋਈ ਹੈ ਤੇ ਕੁਆਲਿਟੀ ਇਹਦੀ ਬਹੁਤ ਵਧੀਆ, ਜਮਾ ਜ਼ਿੰਮੇਵਾਰੀ ਹੈ, ਕੋਈ ਪਿਛਲੀ ਵਾਰ ਇਹਦਾ ਲਾਂਭਾ ਲੂੰਬਾ ਕੁਝ ਨਹੀਂ ਆਇਆ ਇਹਦਾ। ਤੇ ਐਤਕੀ ਆਪਣੇ ਕੋਲੇ ਫਿਰ ਮਾਲ ਆ ਗਿਆ, ਤੁਸੀਂ ਮਾਲ ਚੈੱਕ ਕਰੋ ਵੀ ਮਾਲ ਕਿੰਨਾ ਵਧੀਆ ਸ਼ਾਨਦਾਰ ਹੈ ਕੱਪੜਾ ਤੇ ਵਧੀਆ ਇਹਦੇ ਪ੍ਰਿੰਟ ਹੈ। ਦੇਖੋ ਕਿੰਨੇ ਸ਼ਾਨਦਾਰ ਪ੍ਰਿੰਟ ਹੈ ਵੀਰੇ, ਕਿੰਨਾ ਵਧੀਆ ਕੱਪੜਾ ਦੇਖੋ ਇਹ। ਹਰ ਇੱਕ ਦੇ ਵੀਰ ਜੀ ਇਹ ਭਾਅ ਚ ਆਉਂਦਾ ਹੈ, ਸਸਤਾ ਕੱਪੜਾ ਹੈ, ਕੱਪੜਾ ਵਧੀਆ ਇਹ, ਜ਼ਿੰਮੇਵਾਰੀ ਵਾਲਾ ਕੱਪੜਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹਦਾ ਪਿਛਲੀ ਵਾਰ ਕੋਈ ਲਾਂਭਾ ਨਹੀਂ ਆਇਆ, ਵਧੀਆ ਵਿਕਿਆ ਇਹ। ਐਤਕੀ ਫੇਰ ਆਪਣੇ ਕੋਲ ਇਹ ਕੱਪੜਾ ਆਇਆ ਹੋਇਆ। ਉਹ ਇਹ ਲੀਚੀ ਵੀ ਇਹਨੂੰ ਕਹਿੰਦੇ ਆ, ਪੈਰਿਸ ਬੂਟੀ ਵੀ ਕਹਿੰਦੇ ਆ, ਜਿਵੇਂ ਲੀਚੀ ਬੀਚੀ ਕਹੀਏ, ਪੈਰਿਸ ਬੂਟੀ ਕਹੀਏ, ਪੂਰਾ ਜਮਾਂ ਜ਼ਿੰਮੇਵਾਰੀ ਵਾਲਾ ਕੱਪੜਾ ਹੈ, ਐ ਕੰਚ ਵਰਗਾ ਕੱਪੜਾ ਪਿਆ। ਇਹਦਾ ਰੇਟ ਵੀਰ ਜੀ ਢਾਈ ਸੌ ਰੁਪਿਆ ਰੇਟ ਹੈ ਇਹਦਾ, ਪੰਜ ਮੀਟਰ ਸੂਟ ਦਾ ਰੇਟ ਵੀਰ ਜੀ ਢਾਈ ਸੌ ਰੁਪਿਆ ਇਹਦਾ। ਇੱਕ ਮੈਂ ਵੀਡੀਓ ਤੋਂ ਦੱਸ ਦਿਆਂ ਵੀ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਆਸੇ ਪਾਸੇ ਆਪਾਂ ਕੋਲ ਦੁਕਾਨਦਾਰ ਆਉਂਦਾ, ਉਹਨੂੰ ਖਾਸ ਤੌਰ ਤੇ ਲੈਸ ਕਰਾਂਗੇ ਆਪਾਂ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਨੰਬਰ ਤੇ ਵੀ ਤੁਸੀਂ ਪੁੱਛ ਸਕਦੇ ਹੋ, ਤੇ ਜੇ ਕੋਈ ਨਾ ਵੀ ਪੁੱਛੋਗੇ, ਸਿੱਧਾ ਸਾਡੇ ਕੋਲੇ ਆਓਗੇ ਤੁਸੀਂ ਤਾਂ ਵੀ ਤੁਹਾਨੂੰ ਲੈਸ ਲੱਗੂ ਵੀਰੇ, ਇਕੱਲੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲੱਗੂਗਾ। ਇਹਦਾ ਰੇਟ ਢਾਈ ਸੌ ਰੁਪਿਆ ਰੇਟ ਹੈ, ਪੰਜ ਮੀਟਰ ਵੀ ਜੀ ਸੂਟ ਦਾ ਰੇਟ ਹੈ, ਆਲ ਓਵਰ ਕੱਪੜਾ ਹੈ, ਪੰਜ ਮੀਟਰ, ਕੁੱਲ ਰੁਪਿਆ ਢਾਈ ਸੌ ਹੈ। ਰੇਟ ਦੀ ਵੀਰ ਜੀ ਚੈਲੰਜ ਹੈ, ਆਪਾਂ ਨੂੰ ਚੈਲੰਜ ਕਰਦੇ ਆ ਵੀ ਜੇ ਕਿਤੇ ਵੀ ਇਹ ਰੇਟ ਮਿਲ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਇਹਦੇ ਡਿਜ਼ਾਈਨ ਤੇ ਕੱਪੜਾ ਪੂਰਾ ਵਧੀਆ ਕੱਪੜਾ ਵੀਰੇ ਇਹ। ਆਹ ਡਿਜ਼ਾਈਨ ਦਿਖਾਉਣੇ ਤੁਹਾਨੂੰ, ਸਾਰੇ ਜਣ ਨਹੀਂ ਦਿਖਾ ਸਕਦੇ, ਵਿੱਚ ਵਿੱਚ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ। ਵਧੀਆ ਵੀਰੇ, ਕੰਚ ਵਰਗਾ ਕੱਪੜਾ ਆਇਆ ਜਮਾ, ਵਧੀਆ ਕਾਲਾ ਕੱਪੜਾ, ਹੌਲਾ ਫੁੱਲ ਵਰਗਾ ਜਮਾ। ਕੋਈ ਐ ਨਹੀਂ ਹੈ ਵੀ ਇਹ ਗਾਫ ਹੈ ਜਾਂ ਇਹ ਮੋਟਾ ਹੈ ਜਾਂ ਇਹਦੇ ਵਿੱਚ ਦੀ ਹਵਾ ਨਹੀਂ ਲੱਗਣੀ। ਐ ਫੁੱਲ ਵਰਗਾ ਕੱਪੜਾ ਜਮਾ। ਇਹ ਰਾਮ ਟੈਕਸ ਦਾ ਪੈਂਦਾ ਵੀਰ ਜੀ, ਇਹਨੂੰ ਮੋਹਰ ਰਾਮ ਟੈਕਸ ਦੀ ਹੈ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆਹ ਦੇਖ ਲਓ, ਆਹ ਦੇਖੋ ਵੀਰ ਜੀ, ਦਿਓ। ਆਹ ਦੇਖੋ ਵੀਰ ਜੀ, ਰਾਮ ਟੈਕਸ ਦੀ ਮੋਹਰ ਲੱਗੀ ਹੋਈ ਹੈ, ਉਹ ਰਾਮ ਟੈਕਸ ਦਾ ਹੈ ਕੱਪੜਾ ਇਹ। ਤੇ ਜਿਹੜੀ ਕੁਆਲਿਟੀ ਹੈ, ਕੁਆਲਿਟੀ ਬਣੀ ਹੋ ਵੀਰ ਜੀ, ਨੋ ਟੈਨਸ਼ਨ ਹੈ ਜਮਾ। ਕੁਆਲਿਟੀ ਬਣੀ ਉਹ ਬਹੁਤ ਵਧੀਆ ਚੀਜ਼ ਹੈ, ਇੱਕ ਨੰਬਰ ਚੀਜ਼ ਹੈ ਕੁਆਲਿਟੀ ਬਣੀ ਉਹ। ਇੱਕ ਤੁਹਾਨੂੰ ਆਹ ਵੀ ਦਿਖਾ ਦਿੰਦੇ ਖੋਲ ਕੇ। ਉਹ ਐਂ ਵੀ ਜੇ ਇਕੱਲਾ ਇਕੱਲਾ ਵੀਰ ਜੀ ਖੋਲ ਕੇ ਦਿਖਾਵਾਂਗੇ ਤਾਂ ਟਾਈਮ ਬਹੁਤ ਲੱਗ ਜਾਂਦਾ ਹੈ। ਤੁਹਾਨੂੰ ਮੋਟਾ ਮੋਟਾ ਦਿਖਾਣੇ। ਕੱਪੜੇ ਦੀ ਕੁਆਲਿਟੀ ਵੀਰੇ ਸਾਰੀ ਇਕਸਾਰ ਹੈ, ਆਪਾਂ ਉਹ ਕੰਮ ਨਹੀਂ ਹੈਗਾ ਵੀ ਦਿਖਾਵਾਂਗੇ ਕੁਝ ਹੋਰ ਤੇ ਦੇਵਾਂਗੇ ਕੁਝ ਹੋਰ। ਕੁਆਲਿਟੀ ਚੈੱਕ ਕਰੋ। ਦੁਕਾਨਦਾਰੀ ਵਾਸਤੇ ਤਾਂ ਵੀਰ ਜੀ ਬਹੁਤ ਵਧੀਆ ਚੀਜ਼ ਹੈ ਇਹ। ਜੇ ਕਿਸੇ ਨੇ ਲੈਣਾ ਤਾਂ ਹੁਣ ਵੀਰ ਜੀ ਵਧੀਆ ਮੰਦੇ ਭਾਅ ਨਾਲ ਤੇ ਲਿਜਾ ਸਕਦਾ। ਹੁਣ ਆਪਾਂ ਦੇਖੋ ਫੇਰ ਰੇਟ ਵੱਧ ਘੱਟ ਵੀ ਸਕਦਾ, ਉਹ ਤਾਂ ਦੇਖੋ ਕਹਿ ਨਹੀਂ ਸਕਦੇ ਕੁਛ। ਕਿਹੜਾ ਵੀਰ ਜੀ ਅੱਜ ਦਾ ਰੇਟ ਆਪਣਾ ਇਹਦਾ ਢਾਈ ਸੌ ਰੁਪਏ ਰੇਟ ਹੈ ਤੇ ਮੇਰੇ ਵੀਰ ਭਰਾ ਦੁਕਾਨਦਾਰ ਨੂੰ ਲੈਸ ਲਾਵਾਂਗੇ, ਉਹਦਾ ਮਾਨ ਤਾਨ ਪੂਰਾ ਵਧੀਆ ਕਰਾਂਗੇ। ਕੱਪੜੇ ਦੀ ਕੁਆਲਿਟੀ ਚੈੱਕ ਕਰੋ ਵੀਰੇ, ਕਿੰਨੀ ਵਧੀਆ ਕੁਆਲਿਟੀ ਹੈ। ਦੇਖੋ ਕਿੰਨੀ ਵਧੀਆ ਸ਼ਾਨਦਾਰ ਕੁਆਲਿਟੀ ਹੈ। ਐਦੂੰ ਮੰਦਾ ਨਹੀਂ ਵੀਰ ਜੀ ਮਿਲ ਸਕਦਾ, ਫੁੱਲ ਜ਼ਿੰਮੇਵਾਰੀ ਆ। ਦੇਖੋ ਰੰਗ ਮਾੜੇ ਜ਼ੂਮ ਕਰਕੇ ਦਿਖਾ ਦੇ, ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਹੈ ਵੀਰੇ, ਜਮਾ ਨਵਾਂ ਮਾਲ ਆਇਆ ਹੁਣੇ ਆਪਣਾ। ਦੇਖੋ ਕਿੰਨੇ ਵਧੀਆ ਰੰਗ ਹੈ, ਚੈੱਕ ਕਰ ਲਓ। ਜਿੰਨੀ ਲੋੜ ਹੈ ਉਨੀ ਲਿਜਾ ਸਕਦੇ ਵੀਰ ਜੀ। ਸੂਟ ਲੈ ਲਓ, ਦੋ ਲੈ ਲਓ, ਪੰਜ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਇਹ ਤੋਂ ਬਾਅਦ ਵੀਰ ਜੀ ਆਪਣੇ ਕੋਲ ਹੈਗਾ ਤਮੰਨਾ, ਤਮੰਨਾ ਕੰਪਨੀ ਹੈ, ਚੈੱਕ ਕਰਵਾ ਦਿਓ ਮਾੜਾ ਜਿਹਾ। ਆਹ ਦੇਖੋ ਵੀਰ ਜੀ, ਤਮੰਨਾ ਕੰਪਨੀ ਹੈ। ਤਮੰਨਾ ਕੰਪਨੀ ਦਾ ਫੁੱਲ ਜ਼ਿੰਮੇਵਾਰੀ ਵਾਲਾ ਕੱਪੜਾ ਹੈ ਜਮਾ। ਇੱਕ ਵੀਰੇ ਦੇਖੋ ਆਹ ਆ ਗਿਆ, ਇੱਕ ਤਾਂ ਮੈਚਿੰਗ ਸੂਟ ਹੈ ਵੀਰੇ, ਆਹ ਦੇਖੋ ਤਮੰਨਾ ਕੰਪਨੀ ਦੇ ਮੈਚਿੰਗ ਸੂਟ ਹੈ ਇਹ। ਇਹ ਇਹਦਾ ਆ ਗਿਆ ਕੱਪੜਾ ਤੇ ਆਹ ਕੱਪੜਾ ਆ ਗਿਆ ਸਲਵਾਰ ਦਾ ਕੱਪੜਾ। ਕੱਪੜੇ ਬਣੀ ਵੀਰੇ ਫੁੱਲ ਜ਼ਿੰਮੇਵਾਰੀ ਹੈ, ਪੂਰਾ ਵਧੀਆ ਕੱਪੜਾ ਹੈ ਜਮਾ, ਸ਼ਾਨਦਾਰ ਵਧੀਆ ਸ਼ਾਈਨਿੰਗ ਹੈ ਕੱਪੜੇ ਦੀ, ਪਤਲਾ ਜਮਾ ਫੁੱਲ ਵਰਗਾ ਕੱਪੜਾ ਜਮਾ, ਕੋਈ ਕਿਸੇ ਕਿਸਮ ਦਾ ਕੋਈ ਉਲਾਂਭਾ ਨਹੀਂ। ਤਮੰਨਾ ਕੰਪਨੀ ਦੇ ਆ ਇਹ ਮੈਚਿੰਗ ਕੱਪੜਾ ਹੈ, ਮੈਚਿੰਗ ਸੂਟ ਹੈ ਇਹ। ਇਹ ਇਹ ਤਿੰਨ ਮੀਟਰ ਹੋਊ, ਬਾਟਮ ਤਿੰਨ ਮੀਟਰ ਦੀ ਹੈ ਤੇ ਕਮੀਜ਼ ਆਪਣੀ ਇਹ ਢਾਈ ਮੀਟਰ ਦੀ ਆਉਂਦੀ ਹੈ। ਇਹਦਾ ਰੇਟ ਵੀਰ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ ਆਪਣਾ ਇਹਦਾ, ਤਮੰਨਾ ਕੰਪਨੀ ਦਾ ਸਾਢੇ ਛੇ ਸੌ ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲੱਗੂਗੀ। ਇਹਦੇ 'ਚ ਤੁਹਾਨੂੰ ਇੱਕ ਇੱਕ ਹੋਰ ਦਿਖਾ ਦਿਆਂ ਖੋਲ ਕੇ। ਮੋਟੀ ਪੱਧਰ ਤੇ ਆ ਗਿਆ, ਗਰਮੀ ਦਾ ਕੱਪੜਾ ਹੈ ਤੇ ਪੂਰਾ ਵਧੀਆ ਕੱਪੜਾ ਹੈ ਜਮਾ। ਆਹ ਦੇਖੋ ਹੁਣ, ਆਹ ਦੇਖੋ ਵੀਰ ਜੀ, ਇਹ ਰੰਗ ਇਹ ਆਪਣੇ ਕੋਲ ਪੰਜ ਸੱਤ ਰੰਗ ਆਏ ਹੋਏ, ਤੁਹਾਨੂੰ ਦੋ ਰੰਗ ਦਿਖਾਉਂਦੇ ਆ।
ਇਹ ਦੇਖੋ ਕਿੰਨਾ ਸ਼ਾਨਦਾਰ ਰੰਗ ਹੈ ਵੀਰੇ, ਦੇਖੋ ਪੂਰਾ ਵਧੀਆ ਕੱਪੜਾ ਹੈ ਵੀਰ ਜੀ, ਜ਼ਿੰਮੇਵਾਰੀ ਵਾਲਾ ਕੱਪੜਾ ਹੈ। ਤੇ ਆਹ ਇਹਦੀ ਬਾਟਮ ਆ ਗਈ ਵੀਰੇ, ਦੇਖੋ ਮੈਚਿੰਗ ਕੱਪੜਾ ਹੈ। ਇਹਦੀ ਜਿਹੜੀ ਬਾਟਮ ਹੈ, ਬਾਟਮ ਦੇ ਵਿੱਚ ਵੀ ਦੇਖੋ ਪ੍ਰਿੰਟ ਹੈ, ਕਿੰਨਾ ਸ਼ਾਨਦਾਰ ਸੋਹਣਾ ਪ੍ਰਿੰਟ ਹੈ ਵੀਰੇ। ਦੇਖੋ ਬਾਟਮ 'ਚ ਵੀ ਪ੍ਰਿੰਟ ਹੈ। ਆਪਣੇ ਕੋਲੇ ਪੰਜ ਛੇ ਰੰਗ ਆਏ ਹੋਏ ਨੇ ਇਹਦੇ, ਜਿੰਨੀ ਲੋੜ ਹੈ ਉਹ ਉਨੀ ਲਿਜਾ ਸਕਦਾ। ਦੇਖੋ ਵੀਰੇ ਆਹ ਰੰਗ ਦੇਖੋ, ਆਹ ਦੇਖੋ ਆਹ ਰੰਗ ਆ ਗਿਆ, ਆਹ ਰੰਗ ਆ ਗਿਆ ਵੀਰੇ, ਆਹ ਰੰਗ ਆ ਗਿਆ, ਆਹ ਆ ਗਿਆ, ਆਹ ਆ ਗਿਆ। ਇੱਕ ਆਹ ਇਹਦਾ ਵੀਰ ਜੀ ਆਲ ਓਵਰ ਆਇਆ ਹੈਗਾ, ਆਲ ਓਵਰ ਆ ਗਿਆ। ਉਹ ਤਾਂ ਤੁਹਾਨੂੰ ਦਿਖਾਇਆ ਸੀ ਮੈਚਿੰਗ। ਇਹ ਇਹ ਆ ਆਲ ਓਵਰ ਕੱਪੜਾ ਵੀਰੇ, ਕਾਹਦਾ ਬਹੁਤ ਵਧੀਆ ਕੱਪੜਾ ਜਮਾ। ਇਹ ਚੈੱਕ ਕਰੋ ਵੀਰੇ, ਇਹ ਆਲ ਓਵਰ ਕੱਪੜਾ ਹੈ। ਇਹ ਵੀ ਤਮੰਨਾ ਕੰਪਨੀ ਦਾ ਹੀ ਹੈ। ਪੂਰਾ ਵਧੀਆ ਸ਼ਾਨਦਾਰ ਕੱਪੜਾ ਹੈ। ਦੇਖੋ ਉਹ ਮੈਚਿੰਗ ਸੀ, ਇਹ ਆਲ ਓਵਰ ਹੈ। ਇਹਦੇ ਵਿੱਚ ਵੀ ਆਪਾਂ ਕੋਲ ਪੰਜ ਚਾਰ ਰੰਗ ਆਏ ਹੋਏ ਹੈ। ਬਹੁਤ ਵਧੀਆ ਸ਼ਾਨਦਾਰ ਕੱਪੜਾ ਹੈ ਜਮਾ, ਪੂਰਾ ਵਧੀਆ ਕੱਪੜਾ ਹੈ। ਫਿਰ ਵੀਰ ਜੀ ਆਪਣੇ ਕੋਲੇ ਤਮੰਨਾ ਕੰਪਨੀ ਦੀ ਆ ਆਇਆ ਸੀ, ਇਹਦਾ ਪਿਛਲੀ ਵਾਰ ਵੀ ਆਪਾਂ ਬਹੁਤ ਵੇਚਿਆ ਹੋਇਆ। ਪੂਰਾ ਵਧੀਆ ਸ਼ਾਨਦਾਰ ਕੱਪੜਾ ਜਮਾ। ਆਹ ਦੇਖੋ ਤਮੰਨਾ ਕੰਪਨੀ ਦਾ ਜਮਾ ਐ ਪਿਆ ਵੀਰੇ, ਮਲਾਈ ਵਰਗਾ ਕੱਪੜਾ ਹੈ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਹੈਗਾ ਇਹਦਾ। ਕਰੋ ਚੈੱਕ, ਤਮੰਨਾ ਕੰਪਨੀ ਦਾ ਆਲ ਓਵਰ ਕੱਪੜਾ ਵੀਰ ਜੀ, ਪੰਜ ਮੀਟਰ ਕੱਪੜਾ ਮੀਟਰ ਮਾਰ ਕੇ ਦੇਵਾਂਗੇ, ਪੂਰੀ ਵਧੀਆ ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀ ਜੀ ਸਵਾ ਚਾਰ ਸੌ ਰੁਪਿਆ ਰੇਟ ਲਾਵਾਂਗੇ ਆਪਾਂ ਤਮੰਨਾ ਕੰਪਨੀ ਦਾ, ਪੂਰੀ ਵਧੀਆ ਫੁੱਲ ਜ਼ਿੰਮੇਵਾਰੀ ਹੈ। ਇਹ ਆਹ ਚੈੱਕ ਕਰ ਲਓ ਵੀਰੇ, ਤਮੰਨਾ ਕੰਪਨੀ ਚੈੱਕ ਕਰੋ, ਤਮੰਨਾ ਕੰਪਨੀ ਦੀ। ਇਹਦਾ ਰੇਟ ਸਵਾ ਚਾਰ ਸੌ ਰੁਪਏ ਰੇਟ ਹੈ ਵੀਰ ਜੀ। ਤੇ ਇਹ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਕੋਈ ਆਪਾਂ ਲੈਸ ਲਾਵਾਂਗੇ, ਕੋਈ ਗੱਲ ਨਹੀਂ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਨੰਬਰ ਤੇ ਗੱਲ ਕਰ ਲਿਓ। ਆਹ ਦੇਖੋ ਵੀਰ ਜੀ, ਪਿਛਲੀ ਵਾਰ ਇਹ ਨਾ ਆਪਾਂ ਬਹੁਤ ਮੋਟੀ ਪੱਧਰ ਤੇ ਕੱਪੜਾ ਵੇਚਿਆ ਹੋਇਆ ਵੀਰ ਜੀ। ਆਹ ਚੈੱਕ ਕਰੋ, ਇੰਨਾ ਸੋਹਣਾ ਕੱਪੜਾ ਬਾਈ ਇਹ ਜਿੰਨਾ ਕਹਿ ਦੋ। ਇਹ ਚੈੱਕ ਕਰੋ, ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਪ੍ਰਿੰਟ ਦੇਖੋ, ਚੈੱਕ ਕਰੋ ਬਾਈ, ਕਿੰਨਾ ਵਧੀਆ ਪ੍ਰਿੰਟ ਹੈ। ਦੇਖੋ ਪੂਰਾ ਵਧੀਆ ਸ਼ਾਨਦਾਰ ਪ੍ਰਿੰਟ ਹੈ ਜਮਾ। ਇੱਕ ਵਾਰੀ ਆਹ ਖੋਲ ਕੇ ਦੇਖ ਦੇਖ ਲਓ। ਇਹ ਪਿਛਲੀ ਵਾਰ ਵੀਰੇ ਬਹੁਤ ਜ਼ਿਆਦਾ ਕੱਪੜਾ ਦੀ ਵਿਕਰੀ ਹੋਈ ਹੈ, ਬਹੁਤ ਜ਼ਿਆਦਾ ਵਿਕਿਆ, ਪੂਰਾ ਗਾਹਕ ਨੇ ਜਮਾ ਬਹੁਤ ਜ਼ਿਆਦਾ ਪਸੰਦ ਕੀਤਾ ਕੱਪੜੇ ਦਾ। ਕੱਪੜਾ ਸ਼ੀ ਬਹੁਤ ਵਧੀਆ, ਦੇਖੋ ਕੱਪੜਾ, ਕੱਪੜਾ ਚੈੱਕ ਕਰੋ, ਦੇਖੋ ਕੱਪੜਾ ਕਿੰਨਾ ਸ਼ਾਨਦਾਰ, ਕਿੰਨਾ ਵਧੀਆ ਪ੍ਰਿੰਟ ਹੈ ਇਹਦਾ। ਕੱਪੜੇ ਦੀ ਕੁਆਲਿਟੀ ਬਹੁਤ ਚੰਗੀ ਹੈ, ਦੇਖੋ ਕਿੰਨਾ ਵਧੀਆ ਸ਼ਾਨਦਾਰ ਹੈ। ਦੇਖੋ ਆਹ ਦੇਖੋ ਵੀਰੇ, ਇਹਦਾ ਰੰਗ ਦੇਖੋ, ਇਹਦੇ ਚ ਰੰਗ ਆਹ ਸੀ ਰੰਗ, ਜਿਵੇਂ ਆਹ ਰੰਗ ਹੈ ਤੇ ਆਹ ਸੀ ਰੰਗ ਹੈ ਇਹਦੇ ਚ ਐ ਆਹ ਰੰਗ ਹੈ ਵੀਰੇ। ਹੋਰ ਬਹੁਤ ਰੰਗ ਹੈ ਵੀਰੇ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਬਹੁਤ ਜ਼ਿਆਦਾ ਰੰਗ ਪਿਆ ਆਪਣੇ ਕੋਲੇ, ਪੂਰੇ ਵਧੀਆ ਰੰਗ ਹੈ। ਇਹ ਤਮੰਨਾ ਕੰਪਨੀ ਸੀ ਵੀਰੇ ਇਹ, ਇਹਦਾ ਰੇਟ ਸਵਾ ਚਾਰ ਸੌ ਰੁਪਏ ਰੇਟ ਹੈ। ਤੇ ਇੱਕ ਆਪਾਂ ਲੈ ਕੇ ਆਏ ਵੀਰੇ ਬਰੋਸਾ, ਬਹੁਤ ਹੀ ਵਿਕਣ ਵਾਲੀ ਆਈਟਮ ਹੈ ਇਹ, ਹਰ ਇੱਕ ਦੇ ਹਿਸਾਬ ਚ ਆਉਂਦੀ ਹੈ ਵੀਰੇ, ਹਰ ਇੱਕ ਨੂੰ ਪਾਉਂਦਾ ਹੈ ਵੀਰੇ, ਗਰਮੀ ਹੈ, ਗਰਮੀ ਚ ਪਾਉਂਦਾ ਅਗਲਾ, ਹਲਕਾ ਹੁੰਦਾ ਕੱਪੜਾ। ਇਹ ਹੈ ਵੀਰੇ ਬਰੋਸਾ, ਬਰੋਸਾ ਪੂਰਾ ਵਧੀਆ ਸ਼ਾਨਦਾਰ ਬਰੋਸਾ। ਇੱਕ ਤਾਂ ਹੁੰਦਾ ਵੀਰੇ ਨਿਕੰਮਾ ਜਿਹਾ ਹੁੰਦਾ, ਜਾਲ ਖਾ ਜਾਂਦਾ, ਇਹ ਜਾਲ ਖਾ ਨਹੀਂ ਹੈਗਾ, ਵਧੀਆ ਬਰੋਸਾ ਇਹ। ਦੇਖੋ ਪੂਰਾ ਸ਼ਾਨਦਾਰ ਬਰੋਸਾ ਹੈ, ਦੇਖੋ ਚੈੱਕ ਕਰੋ। ਇੱਕ ਵੀਰ ਜੀ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਲਾਜ਼ਮੀ, ਗਾਹਾਂ ਦੀ ਗਾਹਾਂ ਸ਼ੇਅਰ ਕਰਕੇ ਪਤਾ ਲੱਗ ਜਾਂਦਾ ਹੈ ਵੀ ਕੀ ਗੱਲਬਾਤ ਹੈ। ਇਹ ਹੈ ਬਰੋਸਾ ਵੀਰ ਜੀ, ਹਰ ਇੱਕ ਦੇ ਹਿਸਾਬ ਤੋਂ ਆਉਂਦਾ, ਬਹੁਤ ਸੋਹਣਾ ਕੱਪੜਾ ਹੈ, ਇੱਕ ਨੰਬਰ ਕੱਪੜਾ ਲੈ ਕੇ ਆਏ ਹਾਂ ਬਰੋਸਾ ਆਪਾਂ। ਇਹਦਾ ਰੇਟ ਵੀ ਜੀ ਸਵਾ ਦੋ ਸੌ ਰੁਪਏ ਰੇਟ ਹੈ, ਪੂਰਾ ਚੈਲੰਜ ਹੈ ਵੀ ਇਦੂ ਜੇ ਕੋਈ ਸਸਤਾ ਲਾ ਦੇ ਤਾਂ। ਦੇਖੋ ਕਿੰਨਾ ਵਧੀਆ ਸ਼ਾਨਦਾਰ ਕੱਪੜਾ, ਦੇਖੋ ਚੈੱਕ ਕਰੋ, ਪੂਰਾ ਵਧੀਆ ਪ੍ਰਿੰਟ ਹੈ ਵੀਰੇ, ਪੂਰੇ ਵਧੀਆ ਆਪਣੇ ਕੋਲ ਪ੍ਰਿੰਟ ਆਇਆ, ਬਹੁਤ ਮੋਟੀ ਪੱਧਰ ਤੇ ਆਇਆ ਕੱਪੜਾ, ਜਿੰਨਾ ਲੋੜ ਆ ਉਨੀ ਲਿਜਾ ਸਕਦਾ। ਇਹਦਾ ਰੇਟ ਵੀ ਜੀ ਸਵਾ ਦੋ ਸੌ ਰੁਪਏ ਰੇਟ ਹੈ। ਆਹ ਕੁਆਲਿਟੀ ਚੈੱਕ ਕਰ ਲਓ, ਕਿੰਨੇ ਵਧੀਆ ਕੁਆਲਿਟੀ ਹੈ ਜੀ, ਇਹ ਦੇਖੋ ਦੇਖੋ ਆਹ ਦੇਖੋ ਆਹ ਦੇਖੋ ਵੀਰੇ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹ ਬਰੋਸਾ ਹੈ, ਜਿੰਨੀ ਲੋੜ ਹੈ ਉਨੀ ਲਿਜਾ ਸਕਦਾ ਹੈ। ਤੇ ਸਵਾ ਦੋ ਸੌ ਰੁਪਿਆ ਰੇਟ ਲਾਵਾਂਗੇ ਇਹਦਾ ਆਪਾਂ। ਤੇ ਇੱਕ ਆਪਾਂ ਵੀਰ ਜੀ ਕੱਪੜਾ ਮਾਲ ਤਾਂ ਹੋਰ ਬਹੁਤ ਆਇਆ ਪਿਆ ਆਪਣੇ ਕੋਲੇ, ਤੇ ਪਰ ਵੀਡੀਓ ਬਹੁਤ ਲੰਮੀ ਬਣ ਜਾਂਦੀ ਹੈ, ਫਿਰ ਇਸ ਗੱਲ ਤੇ ਮੇਰੇ ਗਾਹਕ ਵੀਰ ਕਹਿੰਦੇ ਆ, ਗੁੱਸਾ ਕਰਦੇ ਵੀ ਯਾਰ ਤੂੰ ਤਾਂ ਬਾਹਲੀ ਵੱਡੀ ਬਣਾ ਦਿੰਦਾ, ਆਏ ਆ ਫਲਾਨਾ ਆਏ ਆ, ਤੇ ਅਸੀਂ ਬਾਹਲੀ ਵੱਡੀ ਨਹੀਂ ਬਣਾਉਂਦੇ। ਇੱਕ ਦਿਨ ਸੰਨ ਛੱਡ ਕੇ ਤੁਹਾਨੂੰ ਫਿਰ ਫਿਰ ਪਾਵਾਂਗੇ, ਜਿਹਦੇ ਵਿੱਚ ਹੋਰ ਬਹੁਤ ਵਧੀਆ ਕਢਾਈਆਂ ਆਈਆਂ, ਆਪਣੇ ਕੱਪੜੇ ਆਏ ਆ, ਦੁਪੱਟੇ ਵਾਲੇ ਕੱਪੜੇ ਆਏ ਨੇਗੇ, ਲੀਚੀ ਬੀਚੀ ਆਈ ਹੈ, ਤੇ ਜਿਵੇਂ ਮਤਲਬ ਕਾਟਨ ਦੇ ਦੁਪੱਟੇ ਵਾਲੇ ਕੋ ਸੂਟ ਆਏ ਨਾਲ ਆਪਣੇ ਕੋਲੇ, ਹੋਰ ਵੀ ਬਹੁਤ ਵਧੀਆ ਵਧੀਆ ਆਈਟਮਾਂ ਆਈਆਂ ਹੋਈਆਂ ਆਪਣੇ ਕੋਲੇ, ਆਪਾਂ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ। ਇੱਕ ਵੀਰ ਜੀ ਸਬਸਕ੍ਰਾਈਬ ਜਾਂ ਸ਼ੇਅਰ ਜਰੂਰ ਕਰ ਦਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਇੱਕ ਵੀਰ ਮੇਰੇ ਉਹ ਜਮਾਂ ਕੁਆਲਿਟੀ ਚੈੱਕ ਕਰਕੇ, ਰੇਟ ਚੈੱਕ ਕਰਕੇ ਲਓ, ਤੇ ਵਧੀਆ ਇੱਕ ਨੰਬਰ ਕੁਆਲਿਟੀ ਨਾਲ ਆਪਾਂ ਦਿੰਨੇ ਆ। ਇਹ ਪਿੰਡ maiser khana, Manjinder cloth house, ਇੱਕ ਵਾਰੀ ਜ਼ਰੂਰ ਆ ਕੇ ਪਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।